ਅੱਜ ਜਨਮ ਸਥਾਨ ਸ਼੍ਰੀ ਗੋਵਰਧਨਪੁਰ ਕਾਂਚੀ ਤੋਂ ਗੱਦੀ ਨਸ਼ੀਨ 108 ਸੰਤ ਨਿਰੰਜਨ ਦਾਸ ਮਹਾਰਾਜ ਜੀ ਦੀ ਅਗਵਾਈ ਦੇ ਵਿੱਚ ਡੇਰਾ ਸੱਚਖੰਡ ਬੱਲਾਂ ਤੋਂ ਜੋ ਟ੍ਰੇਨ ਜਿਹੜੀ ਚੱਲੀ ਸੀ, ਅੱਜ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਸਥਾਨ ਤੋਂ ਗੋਵਰਧਨਪੁਰ ਕਾਂਚੀ ਤੋਂ ਹੋਈ ਲੁਧਿਆਣੇ ਪਹੁੰਚੀ ਹੈ, ਜਿੱਥੇ ਸਤਿਗੁਰੂ ਰਵਿਦਾਸ ਧਰਮ ਸਮਾਜ ਸੰਗਠਨ ਰਜਿਸਟਰਡ ਭਾਰਤ ਵੱਲੋਂ ਉਸ ਦਾ ਸਵਾਗਤ ਕੀਤਾ ਗਿਆ ਤੇ ਹੋਰ ਲੁਧਿਆਣੇ ਦੀਆਂ ਸੰਗਤਾਂ ਵੱਲੋਂ ਵੀ ਸਵਾਗਤ ਕੀਤਾ ਗਿਆ। ਜਿੱਥੇ ਮੈਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਆਗਮਨ ਪੁਰਬ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਵਾਂ, ਉੱਥੇ ਨਾਲ ਦੀ ਨਾਲ 108 ਸੰਤ ਨਿਰੰਜਨ ਦਾਸ ਜੀ ਦੇ ਸੰਗਤ ਦੇ ਲਈ ਬਹੁਤ ਹੀ ਉਪਰਾਲੇ ਸਤਿਗੁਰਾਂ ਨੇ ਕੀਤੇ ਆ, ਜੋ ਟ੍ਰੇਨ ਯਾਤਰਾ ਵੀ ਜਿਹੜੀ ਸਤਿਗੁਰਾਂ ਦੇ ਆਸ਼ੀਰਵਾਦ ਨਾਲ ਚੱਲਦੀ ਆ, ਹੋਰ ਵੀ ਸੰਗਤਾਂ ਜਿਹੜੀਆਂ ਉਹ ਦਰਸ਼ਨ ਪਾਉਣ ਲਈ ਸਤਿਗੁਰਾਂ ਦੇ ਜਾਂਦੀਆਂ ਵਾ। ਸਾਰੇ ਹੀ ਅਸੀਂ Sardhas ਸੰਗਠਨ ਰਜਿਸਟਰਡ ਭਾਰਤ ਵੱਲੋਂ ਅਸੀਂ ਸਾਰੇ ਸਤਿਗੁਰੂ ਨਿਰੰਜਨ ਦਾਸ ਮਹਾਰਾਜ ਜੀ ਦੇ ਚਰਨਾਂ ਨੂੰ ਨਮਨ ਕਰਦੇ ਹਾਂ। ਜੈ ਗੁਰਦੇਵ, ਧੰਨ ਗੁਰਦੇਵ ਜੀ।
ਜਨਾਗਲ ਲੁਧਿਆਣਾ ਤੋਂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ 648ਵੇਂ ਅਵਤਾਰ ਪੁਰਬ ਦੇ ਸਮੁੱਚੀਆਂ ਸੰਗਤਾਂ ਨੂੰ, ਜੋ ਕਿ ਸਪੈਸ਼ਲ ਬੇਗਮਪੁਰਾ ਐਕਸਪ੍ਰੈਸ ਟ੍ਰੇਨ ਸ਼੍ਰੀ 108 ਸੰਤ ਨਿਰੰਜਨ ਦਾਸ ਜੀ ਮਹਾਰਾਜ ਜੀ ਡੇਰਾ ਸੱਚਖੰਡ ਬੱਲਾਂ ਦੇ ਮੌਜੂਦਾ ਗੱਦੀ ਨਸ਼ੀਨ ਦੀ ਰਹਿਨੁਮਾਈ ਦੇ ਹੇਠ ਜੋ ਕਾਂਸ਼ੀ ਬਨਾਰਸ ਵਿਖੇ ਗਈ ਸੀ, ਉਹ ਮਹਾਰਾਜ ਜੀ ਦਾ 648ਵਾਂ ਅਵਤਾਰ ਪੁਰਬ ਮਨਾ ਕੇ ਲੁਧਿਆਣਾ ਰੇਲਵੇ ਸਟੇਸ਼ਨ ਤੇ ਪਹੁੰਚੀਆਂ ਹਨ। ਮੈਂ 22 ਲਾਈਵ ਨਿਊਜ਼ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਪੂਰੀ ਕਵਰੇਜ ਕੀਤੀ ਹੈ। ਇਸ ਟ੍ਰੇਨ ਦੀ ਸਮੁੱਚੀ ਜੋ ਲੰਗਰ ਦੀ ਵਿਵਸਥਾ ਸੀ, ਉਹ ਸ਼੍ਰੀ ਗੁਰੂ ਰਵਿਦਾਸ ਭਵਨ ਭੌਰਾ ਕਲੋਨੀ ਬੀ ਲੁਧਿਆਣਾ ਵਿਖੇ ਸਾਰੇ ਸੰਗਤ ਦੀ ਲੰਗਰ ਜੋ 9 ਤਰੀਕ ਨੂੰ ਚੜ੍ਹਿਆ ਸੀ, ਉਹ ਸਾਰਾ ਇਸ ਸ਼੍ਰੀ ਗੁਰੂ ਰਵਿਦਾਸ ਮੰਦਿਰ ਭੌਰਾ ਕਲੋਨੀ ਬੀ ਤੋਂ ਚੜ੍ਹਿਆ ਸੀ। ਸੋ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਹਰ ਸਾਲ ਇਹ ਜੋ ਲੰਗਰ ਹੈ, 25 ਸਾਲ ਮਾ 25ਵਾਂ ਸਾਲ ਹੈ, ਇਹ ਲੰਗਰ ਇੱਥੋਂ ਵਰਤਾਇਆ ਜਾਂਦਾ ਹੈ ਸਾਰੀ ਸੰਗਤ ਨੂੰ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ। ਸੋ ਸਮੁੱਚੀਆਂ ਸੰਗਤਾਂ ਨੂੰ ਇੱਕ ਵਾਰ ਸਾਹਿਬੇ ਕਮਾਲ ਸਤਿਗੁਰੂ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਅਵਤਾਰ ਪੁਰਬ ਤੇ ਮੈਂ ਆਪਣੇ ਵੱਲੋਂ, ਜਨਾਗਲ ਪਰਿਵਾਰ ਵੱਲੋਂ, ਸ਼੍ਰੀ ਗੁਰੂ ਰਵਿਦਾਸ ਮੰਦਿਰ ਭੌਰਾ ਕਲੋਨੀ ਸਮੁੱਚੀ ਸਭਾ ਵੱਲੋਂ, ਜਿਨ੍ਹਾਂ ਵਿੱਚ ਮੇਨ ਹਰਮੇਸ਼ ਕਲੇਰ, ਹੁਸਨ ਲਾਲ ਜੀ ਜਨਾਗਲ ਜੀ, ਬਿਮਲ ਚੁੰਬਰ ਜੀ, ਸ਼ੰਕਰ ਦਾਸ ਲੋਈ ਜੀ ਤੇ ਰੇਸ਼ਮ ਸਿੱਧੂ ਜੀ, ਸਮੁੱਚੀ ਟੀਮ ਨੇ ਜਿਨ੍ਹਾਂ ਨੇ ਸਾਰੇ ਸਹਿਯੋਗ ਦੇ ਨਾਲ ਲੰਗਰ ਦੀ ਵਿਵਸਥਾ ਕੀਤੀ ਸੀ। ਔਰ ਸਮੁੱਚੀਆਂ ਸ਼੍ਰੀ ਗੁਰੂ ਰਵਿਦਾਸ ਸਭਾਵਾਂ, ਡਾਕਟਰ BR Ambedkar ਸਭਾਵਾਂ ਵੱਲੋਂ ਸਾਰੀ ਸੰਗਤ ਨੂੰ ਕੋਟ ਕੋਟ ਵਧਾਈਆਂ ਦਿੰਦਾ ਹਾਂ, ਸਮੁੱਚੇ ਵਰਲਡ ਦੀਆਂ ਸੰਗਤਾਂ ਨੂੰ ਵਧਾਈਆਂ ਦਿੰਦਾ ਹਾਂ, ਇਸ ਨਿਊਜ਼ ਚੈਨਲ ਵਾਲਿਆਂ ਨੂੰ ਵੀ ਲੱਖ ਲੱਖ ਵਧਾਈ ਦਿੰਦਾ ਹਾਂ, ਜੋ ਗੁਰੂ ਰਵਿਦਾਸ ਜੀ ਮਹਾਰਾਜ ਜੀ ਬਦੌਲਤ ਅੱਜ ਇੱਥੇ ਪਹੁੰਚੇ ਹਾਂ। ਸੋ ਮੇਰੀ ਸਾਰੀਆਂ ਸੰਗਤਾਂ ਨੂੰ ਪੁਰਜ਼ੋਰ ਅਪੀਲ ਹੈ ਕਿ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਓ। ਬਾਬਾ ਸਾਹਿਬ ਦਾ ਜੋ ਸੁਪਨਾ ਸੀ, ਉਸ ਨੂੰ ਪੂਰਾ ਕਰਨਾ ਹੈ। ਨਸ਼ਿਆਂ ਦਾ ਤਿਆਗ ਕਰਦੇ ਹੋਏ ਇੱਕ ਇੱਕ ਪੈਸਾ ਬਚਾ ਕੇ ਆਪਣੇ ਬੱਚਿਆਂ ਦੀ ਪੜ੍ਹਾਈ ਤੇ ਲਾਉਣਾ ਹੈ, ਤਾਂ ਕਿ ਬੱਚੇ ਜੋ ਵੱਡੇ ਹੋ ਕੇ ਵੱਡੇ ਵੱਡੇ ਅਹੁਦਿਆਂ ਤੇ ਪਹੁੰਚ ਕੇ ਆਪਣਾ, ਆਪਣੇ ਪਰਿਵਾਰ ਦਾ, ਆਪਣੀ ਕੌਮ ਦਾ ਨਾਮ ਉੱਚਾ ਕਰ ਸਕਣ। ਜੈ ਗੁਰਦੇਵ, ਧੰਨ ਗੁਰਦੇਵ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ ਜੀ, ਧੰਨ ਗੁਰਦੇਵ।
ਜੋ ਬੋਲੇ ਸੋ। ਆਇਆ ਏ ਮੇਰਾ।